ਮੈਂ ਸੁਣਿਆ ਸੀ ਬੜਾ ਵੀ ਇਸ ਤਰ੍ਹਾਂ ਮਦਦ ਕੀਤੀ ਜਾਂਦੀ ਹੈ, ਪਰ ਅੱਜ ਮੈਂ ਅੱਖੀਂ ਵੇਖ ਵੀ ਲਿਆ ਵੀ ਵਾਕਿਆ ਹੀ ਮਦਦ ਕੀਤੀ ਜਾਂਦੀ ਹੈ।
ਅੱਛਾ।
ਇੱਕ ਮਜ਼ਦੂਰ ਬੰਦਾ, ਦਿਹਾੜੀਦਾਰ ਬੰਦਾ ਲੱਖ ਸਵਾ ਲੱਖ ਰੁਪਈਆ ਕਮਾ ਕੇ ਇੰਨਾ ਵੱਡੀ ਮਸ਼ੀਨ ਨਹੀਂ ਕੋਈ ਲਿਆ ਸਕਦਾ ਸਰ।
ਜੀ ਜੀ।
ਮੈਂ ਇਹਨਾਂ ਦਾ ਸ਼ੁਕਰਗੁਜ਼ਾਰ ਕਰਦਾ।
ਬਿਲਕੁਲ ਬਿਲਕੁਲ।
ਮੈਨੂੰ ਇੱਕ ਕਰਿਆਨੇ ਵਾਲੇ ਵੀਰ ਨੇ ਦੱਸਿਆ ਸੀ ਵੀ ਇਸ ਤਰ੍ਹਾਂ ਵੀਰ ਹੋਣੀ ਗੁਰੂ ਪੰਥ ਵਾਲੇ ਉਹ ਮਦਦ ਕਰ ਦਿੰਦੇ ਨੇ, ਮੈਂ ਉਹਨਾਂ ਦੇ ਨਾਲ ਸੰਪਰਕ ਕੀਤਾ।
ਸਾਡੇ ਸਿੱਖ ਜਿਹੜੇ ਆ, ਉਹ ਕਹਿੰਦੇ ਨਹੀਂਗੇ ਕਿ ਅਸੀਂ ਲੋਕਾਂ ਦੀ ਬਾਹ ਫੜਦੇ, ਸਿੱਖਾਂ ਦੀ ਬਾਹ ਫੜਦੇ, ਅਸੀਂ ਕਰਕੇ ਵੀ ਦਿਖਾਉਂਦੇ ਆ। ਇਹ ਸਾਡੇ ਗੁਰੂ ਸਾਹਿਬ ਨੇ ਸਾਡੇ ਖੂਨ ਦੇ ਵਿੱਚ ਹੀ ਸ਼ਾਇਦ ਸਾਨੂੰ ਬਖਸ਼ਿਸ਼ ਕੀਤੀ ਹੈ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਸਰ ਅਸੀਂ ਗੱਲ ਕਰਦੇ ਹੁੰਦੇ ਕਿ ਜਦੋਂ ਜ਼ਿੰਦਗੀ ਚਲਦੀ ਚਲਦੀ ਰੁਕ ਜਾਂਦੀ ਹੈ ਨਾ, ਤੇ ਉਹ ਫਿਰ ਸਹਾਰਾ ਢੂੰਡਦੀ ਹੈ ਕਿ ਕੋਈ ਅ, ਮਸੀਹਾ ਆਵੇ ਤੇ ਮੇਰੀ ਅ, ਰੁਕੀ ਹੋਈ ਜ਼ਿੰਦਗੀ ਨੂੰ ਅ, ਫਿਰ ਲੀਹਾਂ ਤੇ ਲੈ ਆਵੇ। ਉਸ ਤਸਵੀਰਾਂ ਤੁਹਾਡੀ ਸਕਰੀਨ ਤੇ ਚੱਲ ਰਹੀਆਂ ਹੋਣਗੀਆਂ ਕਿ ਬਾਈ ਜੀ ਆਪਣੀ ਮਸ਼ੀਨ ਤੇ ਕੰਮ ਕਰ ਰਹੇ ਨੇ, ਤੇ ਇਹ ਮਸ਼ੀਨ ਜਿਹੜੀ ਹੈ ਪਹਿਲਾਂ ਇਹਨਾਂ ਦਾ ਕੰਮ ਜਿਹੜਾ ਨਹੀਂ ਸੀ ਚੱਲਦਾ, ਪਰ ਇਹਨਾਂ ਨੇ Gurupanth Trust ਨੂੰ ਇੱਕ ਅਪੀਲ ਪਾਈ ਕਿ ਮੈਨੂੰ ਕਾਰੋਬਾਰ ਵਾਸਤੇ ਇਸ ਮਸ਼ੀਨ ਦੀ ਜਿਹੜੀ ਹੈ ਬਹੁਤ ਜ਼ਰੂਰਤ ਹੈ ਤੇ ਮੈਨੂੰ ਇਹ ਮਸ਼ੀਨ ਜਿਹੜੀ ਲੈ ਕੇ ਦਿੱਤੀ ਜਾਵੇ। ਸਿੱਖ ਸੰਗਤਾਂ ਵੱਲੋਂ ਜਦੋਂ ਹੀ ਇਹ ਅਪੀਲ ਪਹੁੰਚੀ ਤੇ ਸਿੱਖ ਸੰਗਤਾਂ ਨੇ ਆਪਣੇ ਗੁਰਸਿੱਖ ਵੀਰ ਦੀ ਬਾਹ ਫੜਦਿਆਂ ਹੋਇਆਂ ਇਸ ਅ, ਵੀਰ ਨੂੰ ਇੱਕ ਮਸ਼ੀਨ ਲੈ ਕੇ ਦਿੱਤੀ ਹੈ। ਅੱਜ ਵੀਰ ਸਾਡੇ ਨਾਲ ਜੁੜ ਰਿਹਾ, ਆਪਾਂ ਕਰਦੇ ਹਾਂ ਗੱਲਬਾਤ ਤੇ ਜਾਣਦੇ ਹਾਂ ਉਹਨਾਂ ਤੋਂ ਪੂਰੀ ਕਹਾਣੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੰਨੇ ਕੁ ਚਿਰ ਤੋਂ ਇਹ ਕੰਮ ਕਰ ਰਹੇ ਹੋ ਜੀ?
ਮੈਂ ਜੀ ਵੀ 25 ਸਾਲ ਤੋਂ ਕੰਮ ਕਰਦਾ ਹਾਂ, ਵੀਹ 25 ਸਾਲ ਤੋਂ ਜੀ।
20 25 ਸਾਲ ਤੋਂ ਕਰਦੇ। ਤੇ ਕੀ ਮੁਸ਼ਕਲਾਂ ਆ ਰਹੀਆਂ ਸੀ ਤੁਹਾਨੂੰ?
ਇਹ ਮੈਂ ਜੀ ਲੱਕੜ ਦਾ ਕੰਮ ਕਰਦਾ ਹਾਂ, ਲੱਕੜ ਦਾ ਕੰਮ ਕਰਦਾ।
ਅੱਛਾ ਅੱਛਾ।
ਇਹ ਜਿਹੜੀ ਮੇਰੇ ਕੋਲ ਰੰਦਾ ਮਸ਼ੀਨ ਜਿਹੜੀ ਮੈਨੂੰ ਗੁਰੂ ਪੰਥ ਨੇ, ਮੈਂ ਉਹਨਾਂ ਦਾ ਬੜਾ ਸ਼ੁਕਰਗੁਜ਼ਾਰ ਹਾਂ, ਹੱਥ ਜੋੜ ਕੇ ਉਹਨਾਂ ਦਾ ਸ਼ੁਕਰਾਨਾ ਕਰਦਾ ਜਿਹੜੀ ਉਹਨਾਂ ਨੇ ਮੈਨੂੰ ਰੰਦਾ ਮਸ਼ੀਨ ਲੈ ਕੇ ਦਿੱਤੀ।
ਜੀ ਜੀ। ਹੂੰ।
ਹੁਣ ਇਹਦੇ ਨਾਲ ਮੈਂ ਲੱਕੜ ਦਾ ਹਰ ਤਰ੍ਹਾਂ ਦਾ ਕੰਮ ਕਰ ਸਕਦਾ ਸਰ।
ਜੀ ਜੀ ਜੀ।
ਹਾਂਜੀ,
ਤੇ ਇਹ ਵੀ ਜੀ ਆਪਣਾ ਇਹਦੀ ਵੈਸੇ ਕੀਮਤ ਕਿੰਨੀ ਕੁ ਹੋ ਗਈ ਹੈ ਜੀ?
ਇਹ ਜੀ ਕੀਮਤ ਇਹਦੀ ਘੱਟੋ ਘੱਟ ਲੱਖ ਸਵਾ ਲੱਖ ਰੁਪਈਆ ਜੀ।
ਲੱਖ ਸਵਾ ਲੱਖ ਹੈ।
ਹਾਂ, ਡੇਢ ਦੀ ਵੀ ਹੈਗੀ ਹੈ ਜੀ। ਹਾਂ, ਡੇਢ ਦੀ।
ਅੱਛਾ ਅੱਛਾ ਅੱਛਾ। ਤੇ ਪਹਿਲਾਂ ਤੁਸੀਂ ਇੰਨੇ ਸੁਹਿਰਦ ਨਹੀਂ ਹੈਗੇ ਵੀ ਇੰਨਾ।
ਨਹੀਂ ਜੀ, ਵੇਖੋ ਜੀ, ਇੱਕ ਮਜ਼ਦੂਰ ਬੰਦਾ, ਦਿਹਾੜੀਦਾਰ ਬੰਦਾ ਲੱਖ ਸਵਾ ਲੱਖ ਰੁਪਈਆ ਕਮਾ ਕੇ ਇੰਨਾ ਵੱਡੀ ਮਸ਼ੀਨ ਨਹੀਂ ਕੋਈ ਲਿਆ ਸਕਦਾ ਸਰ।
ਜੀ ਜੀ।
ਮੈਂ ਇਹਨਾਂ ਦਾ ਸ਼ੁਕਰਗੁਜ਼ਾਰ ਕਰਦਾ, ਮੈਂ ਹੱਥ ਜੋੜ ਕੇ ਇਹਨਾਂ ਅੱਗੇ ਬੇਨਤੀ ਕਰਦਾ ਕਿ ਜਿਹੜੀ ਉਹਨਾਂ ਨੇ ਮੇਰੀ ਬੇਨਤੀ ਸਵੀਕਾਰ ਕੀਤੀ।
ਬਿਲਕੁਲ ਬਿਲਕੁਲ। ਹੂੰ ਹੂੰ। ਜੀ ਜੀ।
ਮੈਨੂੰ ਇੱਕ ਕਰਿਆਨੇ ਵਾਲੇ ਵੀਰ ਨੇ ਦੱਸਿਆ ਸੀ ਵੀ ਇਸ ਤਰ੍ਹਾਂ ਵੀਰ ਹੋਣੀ ਗੁਰੂ ਪੰਥ ਵਾਲੇ ਉਹ ਮਦਦ ਕਰ ਦਿੰਦੇ ਨੇ, ਮੈਂ ਉਹਨਾਂ ਦੇ ਨਾਲ ਸੰਪਰਕ ਕੀਤਾ।
ਅੱਛਾ, ਤੁਸੀਂ ਆਪ ਸਿੱਧਾ ਸੰਪਰਕ ਕੀਤਾ?
ਹਾਂ, ਮੈਂ ਉਹਨਾਂ ਦੇ ਨਾਲ ਸਿੱਧਾ ਸੰਪਰਕ ਕੀਤਾ।
ਅੱਛਾ
ਫਿਰ ਉਹਨਾਂ ਨੇ ਮੇਰੀ ਬੇਨਤੀ, ਮੈਂ ਸੁਣਿਆ ਸੀ ਬੜਾ ਵੀ ਇਸ ਤਰ੍ਹਾਂ ਮਦਦ ਕੀਤੀ ਜਾਂਦੀ ਹੈ, ਪਰ ਅੱਜ ਮੈਂ ਅੱਖੀਂ ਵੇਖ ਵੀ ਲਿਆ ਵੀ ਵਾਕਿਆ ਹੀ ਮਦਦ ਕੀਤੀ ਜਾਂਦੀ ਹੈ।
ਅੱਛਾ। ਜੀ।
ਰੱਬ ਬੜਾ ਨੇੜੇ ਹੋ ਕੇ ਸੁਣਦਾ, ਬਹੁਤ ਨੇੜੇ ਹੋ ਕੇ ਸੁਣਿਆ ਜੀ ਮੈਨੂੰ।
ਰੱਬ ਬੜਾ ਨੇੜੇ ਹੋ ਕੇ ਸੁਣਦਾ। ਅੱਛਾ, ਇਹ ਇੱਕ ਗੱਲ ਦੱਸੋ ਵੀ ਤੁਹਾਡੀ ਕਿੰਨੇ ਕੁ ਦਿਨਾਂ ਤੱਕ ਸੁਣਵਾਈ ਹੋ ਗਈ?
ਮੇਰੇ ਜੀ ਵੱਧ ਤੋਂ ਵੱਧ ਨਾ 10-15 ਦਿਨਾਂ ਦੇ ਵਿੱਚ ਵਿੱਚ ਸੁਣਾਏ, 10-15 ਦਿਨਾਂ ਦੇ ਵਿੱਚ, ਕੋਈ ਜ਼ਿਆਦਾ ਟਾਈਮ ਨਹੀਂ ਲੱਗਾ ਸਰ।
10 15 ਦਿਨਾਂ ਚ ਹੋ ਗਈ? ਐ ਅੱਛਾ ਅੱਛਾ ਅੱਛਾ।
ਹਾਂ, 10-15 ਦਿਨ।
ਵੈਸੇ ਅਕਸਰ ਨਾ ਆਪਾਂ ਗੱਲਾਂ ਕਰਦੇ ਹੁੰਦੇ ਵੀ ਯਾਰ ਕੌਣ ਕਿਸੇ ਨੂੰ ਦਿੰਦਾ ਹਨਾ, ਤੇ ਇਹ ਇਹ ਗੱਲ ਨੂੰ ਮੰਨਦੇ ਹੋ ਵੀ ਗੁਰੂ ਕੇ ਸਿੱਖ ਕਰ ਸਕਦੇ ਆ?
ਹਾਂਜੀ ਹਾਂਜੀ ਹਾਂਜੀ। ਨਹੀਂ ਜੀ, ਬੜਾ ਨਹੀਂ ਵੇਖੋ ਜੀ, ਲੋਕ ਤੇ 100% ਕਹਿੰਦੇ ਆ ਨਾ, ਮੈਂ 110% ਮੰਨਦਾ, ਮੈਂ ਵੱਧ ਮੰਨਦਾ ਵੀ ਵਾਕਿਆ ਹੀ ਜੋ ਸੁਣਿਆ ਨਾ, ਉਹ ਜੋ ਮੋਬਾਈਲ ਤੇ ਮੈਂ ਵੇਖੀ ਦੀਆਂ ਉਹਦੀਆਂ ਗੱਲਾਂ, ਅੱਜ ਪਤਾ ਲੱਗ ਗਿਆ ਵੀ ਬਿਲਕੁਲ ਹੀ ਉਹ ਸੱਚ ਹੀ ਹੈ।
ਹਾਂ। ਹਾਂ। ਜਿਹੜਾ ਸਾਡੇ ਗੁਰੂ ਸਾਹਿਬ ਦਾ ਸਿਧਾਂਤ ਕਿਰਤ ਕਰੋ ਵੰਡ ਛਕੋ ਤੇ ਅਹ, ਆਪਣਾ ਨਾਮ ਜਪੋ ਉਹ ਸਿਧਾਂਤ ਤੇ ਸਾਡੇ ਸਿੱਖ ਜਿਹੜੇ ਖਰੇ ਉਤਰਦੇ ਆ।
ਵੰਡ ਛਕੋ ਨਾਮ ਜਪ ਬਿਲਕੁਲ ਖਰੇ ਉਤਰਦੇ।
ਇੱਕ ਨਾ ਅਰਦਾਸ ਉਹਨਾਂ ਵੀਰਾਂ ਵਾਸਤੇ ਜਿਹੜੇ ਅਹ, ਵੀਰਾਂ ਨੇ ਤੁਹਾਨੂੰ ਪੈਸੇ ਭੇਜੇ ਆ ਤੇ ਮਸ਼ੀਨ ਲੈ ਕੇ ਦਿੱਤੀ ਉਹਨਾਂ ਵਾਸਤੇ ਇੱਕ ਅਰਦਾਸ ਜ਼ਰੂਰ ਕਰ ਦਿਓ।
ਮੈਂ ਜੀ ਉਹਨਾਂ ਵੀਰਾਂ ਵਾਸਤੇ ਮੈਂ ਹੱਥ ਜੋੜ ਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਅੱਗੇ, ਭਾਈ ਤਾਰੂ ਸਿੰਘ ਜੀ, ਭਾਈ ਜੇਠਾ ਜੀ ਉਹਨਾਂ ਅੱਗੇ ਅਰਦਾਸ ਬੇਨਤੀ ਕਰਨਾ ਕਿ ਉਹਨਾਂ ਦੀਆਂ ਕਮਾਈਆਂ ਦੇ ਵਿੱਚ ਬਰਕਤਾਂ ਪਾਵੇ, ਵਾਧੇ ਪਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ ਵਾਹਿਗੁਰੂ ਜੀ ਕਾ ਖਾਲਸਾ ਅਹ ਪਹਿਲੇ ਆਪਣਾ ਨਾਮ ਦੱਸ ਦਿਓ ਜੀ
ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਆਪਣਾ ਨਾਮ ਸਰਜੀਤ ਸਿੰਘ ਜੀ।
ਜੀ, ਅੱਜ Gurupanth Trust ਨੇ ਨਾ ਇਹਨਾਂ ਨੂੰ ਇਹ ਜਿਹੜੀ ਮਸ਼ੀਨ ਲੈ ਕੇ ਦਿੱਤੀ ਹੈ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ
ਇਹ ਚੀਜ਼ ਜੀ ਬਹੁਤ ਵਧੀਆ ਕਿਤੇ ਵੀਰ ਦਾ ਕਾਰੋਬਾਰ ਜਿਹੜਾ ਬਾ- ਜ਼ਿਆਦਾ ਹੀ ਡਾਊਨ ਸੀ।
ਹਾਂ।
ਕਿ ਕਾਰੋਬਾਰ ਚੱਲ ਹੀ ਨਹੀਂ ਰਿਹਾ ਮਸ਼ੀਨ ਤੋਂ ਬਿਨਾ।
ਜੀ ਜੀ
ਬੱਚੇ ਵੀ ਆ ਚਲੋ ਕਾਰੋਬਾਰ ਕਰਦਾ ਵਾ ਤੇ ਬਾਕੀ ਇਹ ਤੋਂ ਤੁਹਾਨੂੰ ਪਤਾ ਜਿਹੜਾ ਬੰਦਾ ਮਾਤੜ ਹੁੰਦਾ ਉਹ ਤੋਂ ਸੰਦ ਨਹੀਂ ਲਿਆ ਜਾਂਦਾ।
ਬਿਲਕੁਲ।
ਮਹਾਂ ਸੌਦੇ ਪੱਤੇ ਦਾ ਹੀ ਜਿੰਨੀ ਕੁ ਦਿਹਾੜੀ ਚੱਲਦੀ ਅੱਜ ਕੱਲ੍ਹ ਉਹਦਾ ਟਾਈਮ ਪਾਸ ਸੌਦੇ ਦਾ ਹੀ ਹੁੰਦਾ ਸੀ।
ਹੂੰ ਹੂੰ
ਤੇ ਇਹ ਚਲੋ ਬਹੁਤ ਵਧੀਆ ਮਾਲਕ ਦੀ ਕਿਰਪਾ ਹੀ ਹੈ ਜਿਹੜੇ ਸਾਡੇ ਵੀਰਾਂ ਨੇ ਇਹਦੀ ਮਦਦ ਕੀਤੀ ਆ ਤੇ ਇਸ ਤਰ੍ਹਾਂ ਹੀ ਮਦਦ ਕਰਦੇ ਰਹਿਣ।
ਹੂੰ ਜੀ
ਜਿਹੜਾ ਇਹ ਪ੍ਰੋਗਰਾਮ ਵੀਰਾਂ ਨੇ ਕੀਤਾ ਵਾ, ਅੱਗੇ ਸੁਣਿਆ ਨਹੀਂ ਕਦੀ, ਪਰ ਇਹ ਜਿਹੜੀ ਬਹੁਤ ਵਧੀਆ ਵੀਰਾਂ ਨੇ ਇਹਨਾਂ ਨੇ ਇਹਦੀ ਬਾਂਹ ਫੜੀ ਆ, ਗਾਂਹ ਵੀ ਇਸ ਤਰ੍ਹਾਂ ਹੀ ਵੀਰ ਇਹ ਸੇਵਾ ਕਰਦੇ ਰਹਿਣ ਤੇ ਭੈਣ ਭਰਾ ਨੂੰ ਉਠਾਉਂਦੇ ਰਹਿਣ।
ਹਾਂ ਹਾਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸੋ ਦੋਸਤੋ ਇਹ ਆ ਸਿੱਖੀ ਸਿਧਾਂਤ ਸਾਡਾ ਜਿਹੜਾ ਗੁਰੂ ਸਾਹਿਬ ਨੇ ਸਾਨੂੰ ਕਿਰਤ ਕਰੋ ਵੰਡ ਛਕੋ ਤੇ ਨਾਮ ਜਪੋ ਦਾ ਸਿਧਾਂਤ ਸਾਨੂੰ ਬਖਸ਼ਿਆ ਸੀ। ਇਹ ਅਸਲੀ ਅਹ, ਸਿਧਾਂਤ ਉਹ ਆ। ਸਾਡੇ ਸਿੱਖ ਜਿਹੜੇ ਆ, ਉਹ ਕਹਿੰਦੇ ਨਹੀਂਗੇ ਕਿ ਅਸੀਂ ਲੋਕਾਂ ਦੀ ਬਾਹ ਫੜਦੇ, ਸਿੱਖਾਂ ਦੀ ਬਾਹ ਫੜਦੇ, ਅਸੀਂ ਕਰਕੇ ਵੀ ਦਿਖਾਉਂਦੇ ਆ। ਇਹ ਸਾਡੇ ਗੁਰੂ ਸਾਹਿਬ ਨੇ ਸਾਡੇ ਖੂਨ ਦੇ ਵਿੱਚ ਹੀ ਸ਼ਾਇਦ ਸਾਨੂੰ ਬਖਸ਼ਿਸ਼ ਕੀਤੀ ਹੈ। ਤੇ ਜਦੋਂ ਇੱਕ ਸਿੱਖ ਦੂਜੇ ਸਿੱਖ ਦੀ ਬਾਹ ਫੜਦਾ ਨਾ, ਤੇ ਸੱਚ ਜਾਣੋ ਫਿਰ ਬਾਬੇ ਨਾਨਕ ਦੀ ਖੁਸ਼ੀ ਜਿਹੜੀ ਹੈ ਉਹ ਸਾਨੂੰ ਸਾਰਿਆਂ ਤੇ ਅ, ਕਿਰਪਾ ਜਿਹੜੀ ਉਹ ਸਾਨੂੰ ਮਿਲਦੀ ਹੈ। ਬਹੁਤੇ ਲੋਕ ਇਹ ਕਹਿੰਦੇ ਵੀ ਮੇਰੇ ਅ, ਘਰ ਜਿਹੜਾ ਬਾਬੇ ਨਾਨਕ ਦੀ ਕਿਰਪਾ ਸਦਕਾ ਚੱਲਦਾ ਹੈ।
ਹਾਂਜੀ
ਤੇ ਬਾਬੇ ਨਾਨਕ ਦੀ ਕਿਰਪਾ ਕਿਤੇ ਬਾਬੇ ਨਾਨਕ ਨੇ ਖੁਦ ਨਹੀਂ ਚੱਲ ਕੇ ਆਉਣਾ ਉਹਨੇ ਆਪਣੇ ਸਿੱਖਾਂ ਦੇ ਰਾਹੀਂ ਆਪਣੇ ਸਿੱਖ ਦੀ ਬਾਹ ਫੜਨੀ ਹੈ ਤੇ ਤਾਂ ਹੀ ਇਹ ਜਿਹੜੇ ਆਪਣਾ ਕਾਰਜ ਜਿਹੜੇ ਸਫਲੇ ਹੋ ਸਕਦੇ ਆ।
ਹਾਂਜੀ।
ਤੇ ਆਓ ਇੱਕ ਆਪਾਂ ਵੀ ਹੱਲਾ ਮਾਰੀਏ ਕਿ ਜਿਹੜੇ ਲੋਕ ਸਾਡੇ ਸਿੱਖ ਭਰਾ ਅੱਜ ਅ, ਕੰਮ ਤੋਂ ਵੀ ਹੋਣੇ ਨੇ, ਇੰਨੇ ਸਮਰੱਥ ਨਹੀਂ ਹੈਗੇ, ਗੁ- ਹੁਨਰ ਤਾਂ ਹੈਗਾ ਪਰ ਸਮਰੱਥ ਨਹੀਂ ਹੈਗੇ ਕਿ ਉਹ ਪੈ- ਪੈਸਾ ਲਾ ਕੇ ਆਪਣਾ ਕਾਰੋਬਾਰ ਸ਼ੁਰੂ ਕਰ ਸਕਣ। ਆਓ ਸਾਰੇ ਰਲ ਕੇ ਉਹਨਾਂ ਦੀ ਬਾਂਹ ਫੜੀਏ। Gurupanth Trust ਦੇ ਨਾਲ ਬਹੁਤ ਸਾਰੀਆਂ ਸੰਗਤਾਂ ਪਹਿਲਾਂ ਵੀ ਵੱਡੀ ਗਿਣਤੀ ਵਿੱਚ ਜੁੜੀਆਂ ਹੋਈਆਂ ਨੇ। ਅਸੀਂ ਹੋਰ ਵੀ ਅਪੀਲ ਕਰਦੇ ਹਾਂ ਕਿ ਇਸ ਸੰਸਥਾ ਦੇ ਨਾਲ ਵੱਧ ਤੋਂ ਵੱਧ ਜੁੜ ਕੇ ਤੇ ਸਾਥ ਦਿਓ, ਤਾਂ ਜੋ ਜਿਹੜੇ ਸਾਡੇ ਸਿੱਖ ਭਰਾ ਸਮੇਂ ਦੇ ਨਾਲੋਂ ਟੁੱਟ ਚੁੱਕੇ ਨੇ ਉਹਨਾਂ ਨੂੰ ਸਮੇਂ ਦਾ ਹਾਣੀ ਬਣਾ ਸਕੀਏ। ਅਸੀਂ ਬਹੁਤ ਸਮਾਗਮ ਕਰਾਉਨੇ ਯਾਰ, ਲੰਗਰ ਸਾਦੇ ਕਰ ਲਓ, ਸਮਾਗਮ ਛੋਟੇ ਕਰ ਲਓ, ਪਰ ਜ਼ਰੂਰ ਇਸ ਚੀਜ਼ ਦਾ ਧਿਆਨ ਰੱਖੋ, ਅਸੀਂ ਆਪਣੇ ਸਿੱਖਾਂ ਦੀ ਬਾਂਹ ਫੜੀਏ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਜੁੜੇ ਰਹੋ ਸਾਡੇ ਨਾਲ Gurupanth Trust. ਧੰਨਵਾਦ।